ਕਈ ਕੰਮ ਤਾਂ ਬਿਨਾਂ ਗਰੰਟੀਆਂ ਤੋਂ ਵੀ ਕਰਤੇ। ਐਮਐਲਏ ਦੀਆਂ ਪੈਨਸ਼ਨਾਂ ਘਟਾਉਣ ਦੀ ਕਿਹੜਾ ਗੱਲ ਹੋਈ ਸੀ ਆਪਣੀ, ਚੱਕਤੀਆਂ। ਮੈਂ ਕਿਹਾ ਇੱਕ ਮਿਲੂ ਜੇ ਲੈਣੀ ਹੈ ਲਓ, ਨਹੀਂ ਨਾ ਸਹੀ। ਉਹ ਕਹਿੰਦੇ ਸਾਨੂੰ ਸੱਤ ਸੱਤ ਵਾਰੀ ਪੈਨਸ਼ਨਾਂ ਦਿਓ, 6 6 7 7 ਪੈਨਸ਼ਨਾਂ। ਕਿਉਂ ਬਈ? ਨਾਲੇ ਕਹਿੰਦੇ ਸੇਵਾ ਕਰਨੀ ਹੈ, ਰਾਜ ਨਹੀਂ ਸੇਵਾ। ਸੇਵਾ ਦੀ ਪੈਨਸ਼ਨ ਹੁੰਦੀ ਹੈ? ਅੰਦਰ ਸਾਈਨ ਹੋਰ ਕਰਦੇ ਰਹੇ, ਬਾਹਰ ਆ ਕੇ ਕੁਝ ਹੋਰ ਦੱਸਦੇ ਰਹੇ। ਧੋਖਾ ਹੁੰਦਾ ਰਿਹਾ ਆਪਣੇ ਨਾਲ, ਹੁੰਦਾ ਰਿਹਾ ਨਾ। ਬਹੁਤ ਧੋਖੇ ਖਾਦੇ ਇਹਨਾਂ ਤੋਂ। 5 ਸਾਲ ਬਾਅਦ ਆਪਾਂ ਉਹਨਾਂ ਕੋਲ ਹੀ ਫੇਰ ਚਲੇ, ਚਲੋ ਠੀਕ ਹੋ ਗਏ ਹੋਣਗੇ ਸ਼ਾਇਦ। ਨਾ, 5 ਸਾਲਾਂ 'ਚੋਂ ਪੈਸੇ ਸਾਂਭ ਕੇ ਠੀਕ ਵਿਹਲੇ ਹੋ ਜਾਂਦੇ ਸੀ ਵੀ ਹੁਣ ਹੋਰ ਵਾਰੀ ਫੇਰ ਆਊਗੀ ਹੁਣ। ਫਿਰ ਦੂਜੇ ਪੈਸੇ ਸਾਂਭਣ ਚਲੇ ਜਾਂਦੇ ਸੀ, ਅਸੀਂ ਸਾਂਭ ਆਈਏ, 5 ਸਾਲ ਨੂੰ ਸਾਡੀ ਫੇਰ ਆਊਗੀ। ਸੋ ਇਸ ਕਰਕੇ ਤੁਸੀਂ ਜਿੰਨਾ ਯਕੀਨ ਕੀਤਾ, ਮੈਂ ਤਾਂ ਜੇ ਹਰ ਸਾਹ ਤੋਂ ਬਾਅਦ ਵੀ ਪੰਜਾਬੀਆਂ ਦਾ ਧੰਨਵਾਦ ਕਰਨ ਲੱਗਾ ਤਾਂ ਜਿੰਨੇ ਪਿਆਰ ਦਾ ਕਰਜ਼ਾ ਮੇਰੇ ਸਿਰ ਚੜਾਇਆ ਤੁਸੀਂ, ਸ਼ਾਇਦ ਮੈਨੂੰ ਕਈ ਜਨਮ ਲੈਣੇ ਪੈਣਗੇ ਉਹ ਕਰਜ਼ਾ ਉਤਾਰਨ ਵਾਸਤੇ। ਕਦੇ ਨਹੀਂ ਸੋਚਿਆ ਸੀਗਾ, ਪਹਿਲਾਂ ਤਾਂ ਕਲਾਕਾਰ ਬਣਨ ਬਾਰੇ ਨਹੀਂ ਸੋਚਿਆ ਸੀ, ਫਿਰ ਰਾਜਨੀਤੀ 'ਚ ਆਉਣ ਬਾਰੇ ਨਹੀਂ ਸੋਚਿਆ ਸੀ, ਫਿਰ ਜਿਹੜਾ ਤੁਸੀਂ ਮੁਕਾਮ ਦੇਤਾ ਉਹਦੇ ਬਾਰੇ ਤਾਂ ਕਦੇ ਵੀ ਨਹੀਂ ਸੋਚਿਆ ਸੀ। ਬਸ ਇੱਕੋ ਹੀ ਅਰਦਾਸ ਪਰਮਾਤਮਾ ਅੱਗੇ ਦਿਨ ਰਾਤ ਕਰੀਦੀ ਹੈ, ਪਰਮਾਤਮਾ ਬਲ ਤੇ ਬੁੱਧੀ ਬਖਸ਼ੇ, ਅਸੀਂ ਲੋਕਾਂ ਦੀਆਂ ਵਿਸ਼ਵਾਸਾਂ ਤੇ, ਅਸੀਂ ਲੋਕਾਂ ਦੀਆਂ ਉਮੀਦਾਂ ਤੇ ਪੂਰੇ ਉਤਰ ਸਕੀਏ। ਸਾਡੇ ਕਰਕੇ ਕਿਸੇ ਘਰ ਦਾ ਚੁੱਲ੍ਹਾ ਜਿਹੜਾ ਉਹ ਬੁਝੇ ਨਾ, ਸਾਡੇ ਕਰਕੇ ਚੁੱਲ੍ਹਿਆਂ 'ਚ ਅੱਗ ਬਲਦੀ ਰਵੇ, ਲੋਕ ਤੰਦਰੁਸਤ ਰਹਿਣ, ਤਰੱਕੀਆਂ ਕਰਨ, ਗਿੱਧੇ ਭੰਗੜੇ ਪੈਣ। ਮੈਂ ਇਹੀ ਗੱਲ ਜਿਹੜੀ ਮੈਂ ਕਈ ਵਾਰੀ ਸਟੇਜਾਂ 'ਤੇ ਵੀ ਕਹਿਣਾ ਹੁੰਦਾ, ਇੱਕ ਸ਼ੇਅਰ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਇੰਨਾ ਇਕੱਠ ਅਕਾਲੀ ਦਲ ਨੇ ਕਰਨਾ ਹੋਵੇ, 2-3 ਲੱਖ ਦੇ ਤਾਂ ਜਲੇਬੀਆਂ ਹੀ ਲੱਗਦੀਆਂ ਨੇ, ਤੇ ਜਿਹੜਾ ਹੋਰ ਸਮਾਨ ਲੱਗਦਾ ਉਹ ਤਾਂ ਬਾਅਦ 'ਚ ਉਹਦਾ ਹਿਸਾਬ ਕਿਤਾਬ ਨਹੀਂ ਹੁੰਦਾ ਕੋਈ। ਤੇ ਤੁਸੀਂ ਸਾਨੇ ਇੰਨੇ ਕੁ ਕਹੇ ਤੇ ਸਾਡੇ ਕੋਲੇ ਆ ਜਾਂਦੇ ਹੋ, ਇਦੋਂ ਵੱਡਾ ਹੋਰ ਕੀ ਭਾਲਦੇ ਹਾਂ ਅਸੀਂ? ਕਿਉਂ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਬੈਂਕਾਂ 'ਚ ਖਾਤੇ ਨਹੀਂ ਹੈਗੇ, ਪਰ ਉਹਨਾਂ ਕੋਲੇ ਬਹੁਤ ਪੈਸੇ, ਲੁੱਟਿਆ ਹੋਇਆ ਮਾਲ ਹੈ। ਪਰ ਜੋ ਸਾਡੇ ਕੋਲੇ ਹੈ ਖਜ਼ਾਨਾ, ਉਹ ਉਹਨਾਂ ਕੋਲ ਨਹੀਂ ਹੈਗਾ। ਮੇਰੀ ਦਾਦੀ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੀ ਹੁੰਦੀ ਸੀ। ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਜਿਸ ਵੇਲੇ ਉਦਾਸੀਆਂ ਤੇ ਨਿਕਲੇ ਹੋਏ ਸੀ, ਘਰ ਘਰ ਜਾ ਕੇ ਸੱਚ ਦਾ ਹੋਕਾ ਦਿੰਦੇ ਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਹੋਕਾ ਦਿੰਦੇ ਸੀ। ਸੱਜਣ ਠੱਗ ਵਰਗਿਆਂ ਨੂੰ ਸੁਧਾਰਦੇ ਫਿਰਦੇ ਸੀ।
ਤਾਂ ਇੱਕ ਪਿੰਡ ਦੀ ਜੂਹ ਤੇ ਬੈਠੇ ਬਾਬਾ ਜੀ ਕਹਿੰਦੇ, ਭਾਈ ਮਰਦਾਨਿਆਂ ਰਬਾਬ ਛੇੜ, ਬਾਣੀ ਉਚਰੀਏ।
ਬਾਣੀ ਜਦੋਂ ਰਬਾਬ ਦੀ ਆਵਾਜ਼ ਪਿੰਡ ਤੱਕ ਪਹੁੰਚੀ,
ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਬਹੁਤ ਵੱਡਾ ਫਕੀਰ ਆ ਗਿਆ ਬਈ, ਰੱਬ ਨਾਲ ਸਿੱਧੀ ਲਿਵ ਹੈ ਬਈ, ਇਹਦੀ ਸਤਸੰਗ ਕਰ ਲਈਏ ਕਿਸਮਤਾਂ ਪਲਟ ਦੂਗਾ। ਲੋਕ ਚਲੇ ਗਏ। ਬਾਬਾ ਜੀ ਨੇ ਪੁੱਛਿਆ ਕਿੱਧਰ? ਕਹਿੰਦੇ ਤੁਹਾਡੇ ਨਾਲ ਚੱਲਾਂਗੇ ਜੀ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਸਾਡੇ ਰਸਤੇ ਔਖੇ ਨੇ, ਸੱਚ ਵਾਲੇ ਰਸਤੇ ਨੇ,
ਤੁਹਾਡੇ ਤੋਂ ਤੁਰਿਆ ਨਹੀਂ ਜਾਣਾ।
ਕਹਿੰਦੇ ਨਾ ਜੀ ਚੱਲਾਂਗੇ।
ਕਹਿੰਦੇ ਆ ਜਾਓ ਫਿਰ।
ਤੁਰੇ ਗਏ, ਤੁਰੇ ਗਏ, ਤੁਰੇ ਗਏ।
ਅੱਗੇ ਆਲੇ ਦੁਆਲੇ ਚਾਂਦੀ ਦੇ ਢੇਰ ਆ ਗਏ, ਜਿਵੇਂ ਆ ਮਿੱਟੀ ਪਈ ਹੈ ਨਾ, ਢੇਰ ਮਿੱਟੀ ਦੇ ਪਏ ਨੇ, ਚਾਂਦੀ ਦੇ ਢੇਰ ਆ ਗਏ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ, ਕਹਿੰਦੇ ਗੋਲੀ ਮਾਰੋ ਸੱਚ ਨੂੰ, ਲੈ ਕੰਮ ਬਣ ਗਿਆ, ਆਪਾਂ ਚੱਲੀਏ।
ਕਾਫਲਾ ਅੱਧਾ ਰਹਿ ਗਿਆ ਜੀ। ਗੁਰੂ ਸਾਹਿਬ ਨੇ ਪੁੱਛਿਆ, ਹਾਂ ਵੀ ਤੁਸੀਂ? ਕਹਿੰਦੇ ਜੀ ਅਸੀਂ ਨਹੀਂ ਚਾਂਦੀ ਚੁੰਦੀ ਵਾਲੇ, ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਆ।
ਕਹਿੰਦੇ ਜਾ ਲੈਣ ਦੋ।
ਤੁਰੇ ਗਏ, ਤੁਰੇ ਗਏ,
ਅੱਗੇ ਸੋਨੇ ਦੇ ਢੇਰ ਲੱਗੇ ਪਏ। ਜਿਹਨਾਂ ਨੂੰ ਸੋਨਾ ਚਾਹੀਦਾ ਸੀ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਪਹਿਲੇ ਹੀ ਮੁੜ ਗਏ ਉੱਥੋਂ।
ਉਹਨੇ ਸੋਨਾ ਚੱਕਿਆ, ਕਹਿੰਦੇ ਬੰਦੀ 10 ਰਹਿ ਗਏ ਜੀ।
ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ? ਉਹ ਕਹਿੰਦੇ ਜੀ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ। ਅੱਛਾ ਜੀ, ਅਸੀਂ ਤਾਂ ਕਹਿੰਦੇ ਨਾਲ ਚੱਲਾਂਗੇ।
ਗੁਰੂ ਸਾਹਿਬ ਕਹਿੰਦੇ ਰਸਤੇ ਔਖੇ ਕਹਿੰਦੇ ਆਉਣਗੇ।
ਆ ਸਕਦੇ ਨੇ।
ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ
ਢੇਰ ਆ ਗਏ ਜੀ।
ਉਹ 10 ਦੇ 10 ਹੀਰੇ ਮੋਤੀ ਲੈ ਕੇ ਤੁਰ ਗਏ ਘਰ ਨੂੰ।
ਕਹਿੰਦੇ ਆਪਾਂ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ, ਚਾਂਦੀ ਤੇ ਸੋਨੇ ਵਾਲਿਆਂ ਨਾਲੋਂ।
ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਕਹਿੰਦੇ ਭਾਈ ਮਰਦਾਨਿਆ ਤੂੰ? ਕਹਿੰਦਾ ਬਾਬਾ ਜੀ, ਗੁਰੂ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਨਾਲੋਂ ਅਮੀਰ ਹਾਂ, ਮੈਂ ਤੁਹਾਡੇ ਨਾਲ ਹੀ ਰਹੂੰ। ਉਹ ਕਹਿੰਦੇ ਭਾਈ ਮਰਦਾਨਿਆ, ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੂੰ ਉਹਨਾਂ ਤੋਂ ਅਮੀਰ ਕਿਵੇਂ ਐ?
ਤਾਂ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ, ਗੁਰੂ ਜੀ, ਮੈਂ ਉਹਨਾਂ ਕਮਲਿਆਂ ਨੂੰ ਕਿਵੇਂ ਸਮਝਾਵਾਂ ਜਿਹੜੇ ਹੀਰੇ ਸੋਨੇ ਚਾਂਦੀ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਘਰਾਂ ਨੂੰ ਵਾਪਸ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ, ਕਿਉਂਕਿ ਜਿਹੜਾ ਹੀਰੇ ਸੋਨੇ ਚਾਂਦੀ ਤੇ ਮੋਤੀ
ਵੰਡੀ ਜਾਂਦਾ ਹੈ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ
ਖਜ਼ਾਨਾ ਹੋਰ ਕਿਹਦੇ ਕੋਲੇ ਹੈ ਜੀ?
ਪਿੰਡ ਦਾ ਪੰਚ ਕੌਣ ਬਣਾਉਂਦਾ ਜੀ? ਲੋਕ, ਤੁਸੀਂ। ਸਰਪੰਚ ਕੌਣ ਬਣਾਉਂਦਾ ਜੀ? ਲੋਕ। ਬਲਾਕ ਸੰਮਤੀ ਦਾ ਚੇਅਰਮੈਨ ਕੌਣ ਬਣਾਉਂਦਾ ਜੀ? ਲੋਕ। ਐਮਐਲਏ ਕੌਣ ਬਣਾਉਂਦਾ ਜੀ? ਲੋਕ। ਮੁੱਖ ਮੰਤਰੀ ਕੌਣ ਬਣਾਉਂਦਾ ਜੀ? ਲੋਕ। ਪ੍ਰਧਾਨ ਮੰਤਰੀ ਕੌਣ ਬਣਾਉਂਦਾ ਜੀ? ਲੋਕ।
ਸੋ ਜਦੋਂ ਤੁਸੀਂ ਸਾਡੇ ਕੋਲੇ ਹੋ, ਸਾਡੇ ਕੋਲ ਸਾਡੇ ਤੋਂ ਵੱਡਾ ਖਜ਼ਾਨਾ ਫਿਰ ਹੋਰ ਕਿਹਦੇ ਕੋਲੇ ਹੋ ਸਕਦਾ?
ਕੋਈ ਵੀ ਇਹੋ ਜਿਹੀ ਫਾਈਲ ਮੈਂ ਸਾਈਨ ਨਹੀਂ ਕਰਦਾ
ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ ਹੋਵੇ। ਮੈਂ ਕਿਹਾ ਵੀ ਨਹੀਂ।
ਔਰ ਇਹਨਾਂ ਦੀ ਕੋਈ ਵੀ ਇਹੋ ਜਿਹੀ ਫਾਈਲ ਨਹੀਂ ਹੈਗੀ ਪੁਰਾਣੀ
ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ। ਜਦੋਂ ਦੇਖਦੇ ਹਾਂ ਆਹ ਵੀ ਵੇਚ ਦਿਓ, ਆਹ ਵੀ ਵੇਚ ਦਿਓ, ਆਹ ਉਹਨੂੰ ਵੇਚ ਦਿਓ, ਯਾਰ ਕੀ ਰਹਿ ਗਿਆ ਯਾਰ, ਤੁਸੀਂ ਲੋਕਾਂ ਨੂੰ ਵੇਚ ਗਏ ਆ।
ਕਿੱਥੇ ਚਲੇ ਗਏ ਫਿਰ? ਕਿੱਥੇ ਚਲੇ ਗਏ? ਲੈ ਗਏ, ਨਾਲ ਲੈ ਕੇ ਗਏ ਨੇ।
ਜਦ ਧਰਮਰਾਜ ਨਾਲ ਗੱਲ ਹੋਈ ਹੈ
ਕਿ ਤੁਹਾਡੇ ਵਾਲੇ ਨਾਲ ਆ ਜਾਣਗੇ। ਨਾ ਕਿਸੇ ਦੀ ਬੱਸ ਛੱਡੀ, ਨਾ ਕਿਸੇ ਦਾ ਢਾਬਾ ਛੱਡਿਆ, ਸਮੋਸਿਆਂ ਦੀਆਂ ਰੇਹੜੀਆਂ 'ਚ ਵੀ ਹਿੱਸੇ ਪਾ ਲਏ।
ਸਿਆਣੇ ਕਹਿੰਦੇ ਆ, ਢਿੱਡ ਦਾ ਭੁੱਖਾ
ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਇਹ ਨੀਤਾਂ ਦੇ ਭੁੱਖੇ ਆ, ਇਹ ਨੀਤਾਂ ਦੇ। ਸੋ ਇਸ ਕਰਕੇ ਅਸੀਂ ਤਾਂ ਤੁਹਾਡੇ ਵਰਗੇ ਹੀ ਹਾਂ, ਉਹਨਾਂ ਘਰਾਂ ਚੋਂ ਹੀ, ਆਮ ਘਰਾਂ ਚੋਂ ਹੀ ਨਿਕਲੇ ਹੋਏ ਹਾਂ। ਪੱਤਣ ਇੱਕੋ ਹੀ ਆਪਣੀ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ, ਭਾਈਚਾਰਕ ਸਾਂਝ ਨਾਲ ਰਹਿੰਦੇ ਹਾਂ। ਸੋ ਇਸ ਗੱਲ ਤੇ ਮੈਨੂੰ ਮਾਣ ਹੈ ਕਿ ਪੰਜਾਬ ਜਿਹੜਾ ਹੈ ਉਹ ਅਮਨ ਸ਼ਾਂਤੀ ਬਣਾ ਕੇ ਰੱਖਦਾ ਹੈ ਔਰ ਸਾਡੇ 'ਚ ਆਪਸ 'ਚ ਕੋਈ ਵੈਰ ਵਿਰੋਧ ਨਹੀਂ।
ਅਸੀਂ ਇੱਕ ਦੂਜੇ ਦੇ
ਤਿੱਥਾਂ ਤਿਉਹਾਰਾਂ 'ਚ ਜਾਂਦੇ ਹਾਂ, ਅਸੀਂ ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਜਾਂਦੇ ਹਾਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਰਕਾਰ ਵੱਲੋਂ ਕੋਈ ਕਮੀ ਨਹੀਂ ਰਹੂਗੀ, ਨਾ ਹੀ ਕੋਈ ਖਜ਼ਾਨੇ 'ਚ ਕਮੀ ਹੈ। ਇਹ ਤਾਂ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ।
ਜੇ ਹੁਣ ਕਹੀ ਜਾਣਾ
ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਹੈ, ਫਿਰ ਭਾਈ ਤੁਸੀਂ ਐਡੀ ਐਡੀਆਂ ਸਕੀਮਾਂ ਕਿਉਂ ਅਨਾਉਂਸ ਕੀਤੀਆਂ ਜੇ ਤੁਹਾਨੂੰ ਪਤਾ ਖਜ਼ਾਨਾ ਖਾਲੀ ਹੈ? ਕੋਈ ਖਜ਼ਾਨਾ ਖਾਲੀ ਨਹੀਂ ਹੁੰਦਾ ਜੀ, ਦਾ ਖੋਟ ਹੁੰਦਾ ਹੈ।
ਇਹ ਨੀਅਤ
ਸੱਚੀ ਨੀਅਤ ਹੋਵੇ, ਸਾਰੇ ਖਜ਼ਾਨੇ ਪ੍ਰਮਾਤਮਾ ਭਰ ਦਿੰਦਾ ਹੈ।
ਔਰ ਪੰਜਾਬ ਤਾਂ ਧਰਤੀ ਹੋਈ ਇਹੋ ਜਿਹੀ ਹੈ ਜਿੱਥੇ ਬਰਕਤ ਹੀ ਬਰਕਤ ਹੈ, ਘਾਟਾ ਤਾਂ ਪੈਣ ਹੀ ਨਹੀਂ ਦਿੰਦੇ ਕਿਸੇ ਨੂੰ ਇਹ। ਚਾਹੇ ਉਹ ਤੁਰਕੀ ਦੇ ਵਿੱਚ ਭੁਚਾਲ ਆਇਆ ਹੋਵੇ ਸੀਰੀਆ 'ਚ, ਚਾਹੇ
ਰਸ਼ੀਆ ਤੇ ਯੂਕਰੇਨ ਦੀ ਜੰਗ ਲੱਗੀ ਹੋਵੇ, ਹੋਰ ਕੁਝ ਨਜ਼ਰ ਆਵੇ ਨਾ ਆਵੇ, ਪੰਜਾਬੀਆਂ ਦਾ ਲੰਗਰ ਜ਼ਰੂਰ ਉੱਥੇ ਨਜ਼ਰ ਆ ਜਾਂਦਾ ਹੈ।
ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇੱਕ ਵਾਰੀ 20 ਰੁਪਏ ਦਾ ਲੰਗਰ ਚਲਾਇਆ ਸੀ, ਉਹ 20 ਰੁਪਏ ਰਹਿੰਦੀ ਦੁਨੀਆ ਤੱਕ ਮੁੱਕਣੇ ਨਹੀਂ ਜੀ। ਉਹ 'ਚ ਤਾਂ ਹਜੇ ਚਵਾਨੀ ਵੀ ਨਹੀਂ ਖਰਚੀ ਅਸੀਂ, ਉਹ 20 ਰੁਪਏ ਤਾਂ ਬਹੁਤ ਵੱਡੀ ਚੀਜ਼ ਹੈ ਜੀ।
ਸੋ ਇਸ ਕਰਕੇ ਆਪਾਂ ਰੱਬ ਦੀ ਰਜ਼ਾ 'ਚ ਲੈਣ ਵਾਲੇ ਲੋਕ ਹਾਂ, ਕੋਈ ਛਲ ਕਪਟ ਨਹੀਂ, ਕੋਈ ਦਿਲ ਦੇ ਵਿੱਚ ਗੱਲ ਹੋਰ ਜ਼ੁਬਾਨ ਤੇ ਹੋਰ, ਇਹ ਸਾਨੂੰ ਆਉਂਦਾ ਨਹੀਂ। ਅਸੀਂ ਤਾਂ ਜੋ ਗੱਲ ਸਾਡੇ ਜ਼ੁਬਾਨ ਤੇ ਹੈ ਉਹੀ ਗੱਲ ਸਾਡੇ ਦਿਲ 'ਚ ਹੈ, ਜੋ ਦਿਲ 'ਚ ਹੈ ਉਹੀ ਜ਼ੁਬਾਨ ਤੇ ਹੈ।
ਸੋ ਜਿਹੜੇ ਪਹਿਲਾਂ ਇਹ ਸੋਚਦੇ ਰਹੇ ਕਿ
ਸਾਨੂੰ ਕੋਈ ਹਰਾ ਹੀ ਨਹੀਂ ਸਕਦਾ, ਅਸੀਂ ਤਾਂ ਹੁਣ ਕਿੰਗ ਬਣ ਗਏ, ਬਾਹਰ ਤਾਂ ਨਿਕਲਣ ਜੋਗੇ ਛੱਡੇ ਹੀ ਨਹੀਂ, ਕਿਹੜੇ ਮੂੰਹ ਨਾਲ ਨਿਕਲਣਗੇ। ਪਰ ਬਾਹਰ ਭਾਵੇਂ ਨਾ ਨਿਕਲਣ, ਅੰਦਰ ਜ਼ਰੂਰ ਹੋਣਗੇ, ਦੇਖਦੇ ਜਾਓ ਤੁਸੀਂ। ਕਿਉਂਕਿ ਸਾਡੇ ਕੋਲੇ ਜਿਹੜੇ ਕਿੱਸੇ ਆਉਂਦੇ ਆ ਰੋਜ਼, ਅਸੀਂ ਥੋੜ੍ਹਾ ਜਿਹਾ ਪੱਕੇ ਪੈਰੀਂ ਹੱਥ ਪਾਉਂਦੇ ਹਾਂ। ਅਸੀਂ ਐਵੇਂ ਨਹੀਂ ਹਫੜਾ ਦਫੜੀ 'ਚ ਵੀ ਨਾ, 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 ਕੋਈ ਬਦਲਾਖੋਰੀ ਦੀ ਭਾਵਨਾ ਨਹੀਂ। ਪਹਿਲਾਂ ਲਿਆਓ ਜੀ, ਇਹਨੇ ਨੁਕਸਾਨ ਕਿੰਨਾ ਕੀਤਾ ਪੰਜਾਬ ਦਾ, ਕਾਗਜ਼ ਇਕੱਠੇ ਕਰਕੇ ਫੇਰ ਕਹਿੰਦੇ ਹਾਂ ਹਾਂਜੀ ਹੁਣ ਟਾਈਮ ਹੈ ਤੇ ਬੁਲਾ ਲਓ ਤੇ ਜਿੱਥੇ ਜਗ੍ਹਾ ਬਣਦੀ ਹੈ ਉੱਥੇ ਭੇਜ ਦਿਓ। ਚਾਹੇ ਉਹ ਚਾਹੇ ਉਹ ਕਿਹੜੀ ਮਰਜ਼ੀ ਪਾਰਟੀ ਦਾ, ਭਾਵੇਂ ਸਾਡਾ ਵੀ ਹੈ, ਅਸੀਂ ਸਾਡੇ ਵਾਲਿਆਂ ਤੇ ਵੀ ਨਹੀਂ ਕੋਈ ਤਰਸ ਕਰਦੇ, ਕਿਉਂਕਿ ਤੁਸੀਂ ਸਾਨੂੰ ਵੋਟਾਂ ਪਾਈਆਂ ਨੇ। ਤਾਂ ਤੁਸੀਂ ਕਹੋਗੇ ਜੀ ਤੁਹਾਡੇ ਵਾਲੇ ਆਪਦੇ। ਫਿਰ ਝਾੜੂ ਦਾ ਕੰਮ ਹੈ ਸਫਾਈ ਕਰਨਾ, ਬਾਹਰੋਂ ਤਾਂ ਕਰਨੀ ਕਰਨੀ ਹੈ, ਜੇ ਘਰੇ ਥੋੜਾ ਬਹੁਤ ਗੰਦ ਹੈ, ਸਫਾਈ ਘਰ ਦੀ ਵੀ ਕਰਦਾ ਝਾੜੂ। ਸੋ ਇਸ ਕਰਕੇ ਕਿਉਂਕਿ ਤੁਸੀਂ 92 ਤੀਲੇ 3 ਕਰੋੜ ਲੋਕ, ਪੰਜਾਬ ਦੇ 3 ਕਰੋੜ ਲੋਕਾਂ ਨੇ ਵੋਟਾਂ ਪਾ ਕੇ ਸਾਡੀ ਡਿਊਟੀ ਲਾਈ ਹੈ।
ਇਹਦੇ ਵਾਸਤੇ ਲੋਕਾਂ ਦੀ ਸੇਵਾ ਕਰਨ ਵਾਸਤੇ ਤਿਆਗ ਤਾਂ ਕਰਨੇ ਪੈਂਦੇ ਨੇ, ਗਾਲਾਂ ਵੀ ਖਾਣੀਆਂ ਪੈਂਦੀਆਂ, ਆਲੋਚਨਾ ਵੀ ਝੱਲਣੀ ਪੈਂਦੀ ਹੈ,
ਪਰ ਜੇ ਤੁਸੀਂ ਲੱਗੇ ਰਹੋ, ਪਬਲਿਕ ਤੁਹਾਡੇ ਨਾਲ ਹੋਵੇ, ਕੋਈ ਵੀ ਮੰਜ਼ਿਲ ਇਹੋ ਜਿਹੀ ਨਹੀਂ ਹੈਗੀ ਜਿਹੜੀ ਸਰ ਨਾ ਕੀਤੀ ਜਾ ਸਕੇ।
ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ
ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ।
ਕਲਾਕਾਰੀ 'ਚ ਹੁੰਦਾ ਮੈਂ 10-15 ਲੱਖ ਰੁਪਇਆ ਸ਼ੋਅ ਦਾ ਲੈਂਦਾ ਸੀ,
ਮੈਂ ਵੀ ਕਰੀ ਜਾਂਦਾ ਰੋਜ਼ 15-20 ਲੱਖ ਰੁਪਏ ਲੈ ਕੇ ਘਰੇ ਜਾਂਦਾ,
ਮੈਨੂੰ ਕੀ ਲੋੜ ਸੀ ਮੱਥਾ ਲਾਉਣ ਦੀ ਇਹਨਾਂ ਨਾਲ। ਤਾਂ ਮੇਰੇ ਵਰਗੇ ਨੂੰ ਕਿਹਾ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ
ਆਪਣੇ ਕੰਮਕਾਰ ਤੇ ਲਾ ਲੈਂਦਾ,
ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ।
ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ।
ਧਨੀਆਂ ਦੀ ਸੂਚੀ
ਫਿਰ ਜਵਾਬ ਆਇਆ,
ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ,
ਮੈਂ ਪੈਸੇ ਬਹੁਤ ਕਮਾ ਲੈਂਦਾ,
ਅਮੀਰਾਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ,
ਲੈਂਦਾ, ਆ ਸਮਾਂ ਸਭ ਨੂੰ ਢਾ ਲੈਂਦਾ।
ਕਿੰਨੇ ਧਨੀ ਹੋ ਹੋ ਤੁਰ ਗਏ,
ਕੌਣ ਕਿਸੇ ਦਾ ਨਾਂ ਲੈਂਦਾ।
ਉਹ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ,
ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ
ਰੋਟੀਆਂ ਚੋਂ
ਫਰਕ ਕੌਣ ਕੱਢਦਾ, ਕਿਹੜੀ ਹੱਕ ਦੀ ਕਮਾਈ ਦੀ ਹੈ ਤੇ ਕਿਹੜੀ ਹਰਾਮ ਦੀ ਕਮਾਈ ਦੀ ਹੈ।
ਫਿਰ ਪੰਜਿਆਂ ਨਾਲ
ਪਹਾੜ ਕੌਣ ਰੋਕਦਾ? ਸੋ ਫਰਕ ਹੁੰਦਾ ਜੀ।
ਅਸੀਂ ਉਹਨਾਂ ਗੁਰੂਆਂ ਦੇ ਵਾਰਿਸ ਹਾਂ,
ਅਸੀਂ ਉਹਨਾਂ ਬਜ਼ੁਰਗਾਂ ਦੇ ਅਸੀਂ ਵਾਰਿਸ ਹਾਂ ਤੇ ਸਾਡੀ ਧਰਤੀ ਉਹਨਾਂ ਦਾ ਚਰਨ ਛੋਹ ਪ੍ਰਾਪਤ ਹੈ। ਆਪਣੇ ਤੋਂ ਬਲੈਸਡ, ਆਪਣੇ ਤੋਂ ਵੱਧ ਆਸ਼ੀਰਵਾਦ ਪ੍ਰਾਪਤ ਧਰਤੀ ਕੋਈ ਹੋਰ ਹੈ ਨਹੀਂ।